ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ। ਤੁਹਾਡੇ ਨਾਲ ਲਗਾਤਾਰ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਹੈ। ਪੰਜਾਬ ਦਾ ਗੈਰ ਕਾਨੂੰਨੀ ਖਨਨ ਕੰਢੀ ਦੇ ਖੇਤਰ ਨੂੰ ਤਬਾਹ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਿਹਾ। ਸਰਕਾਰ ਭਗਵੰਤ ਮਾਨ ਦੀ ਨੰਗੀ ਹੋ ਰਹੀ ਹੈ ਤੇ ਵਿਧਾਇਕ ਹਰ ਹਲਕੇ ਦਾ ਨੰਗਾ ਹੋ ਰਿਹਾ ਹੈ। ਇਹ ਮੇਰੇ ਸਾਹਮਣੇ ਹੈ, ਮੈਂ ਭਲਾੜ ਪਿੰਡ ਦੇ ਵਿੱਚ ਖੜਾ ਹਾਂ। ਭਲਾੜ ਹੁਸ਼ਿਆਰਪੁਰ ਜ਼ਿਲ੍ਹੇ ਦੇ ਦਸੂਹੇ ਕੰਸਟੀਟੈਂਸੀ ਦਾ ਇੱਕ ਪਿੰਡ ਹੈ ਕੰਢੀ ਦੇ ਖੇਤਰ ਦੇ ਵਿੱਚ। ਇਹ ਬਿਲਕੁਲ ਸਵਾਂ ਦਰਿਆ ਹੈ, ਜਿਹੜਾ ਸਵਾਂ ਦਰਿਆ ਦੇ ਉੱਪਰਲੇ ਪਾਸੇ ਵੀ ਪੰਜਾਬ ਦੇ ਵੱਡੀ ਗਿਣਤੀ 'ਚ ਪਿੰਡ ਹੈ ਤੇ ਪਰਲੇ ਪਾਸੇ ਜਿਹੜੇ ਦੂਜੇ ਪਾਸੇ ਕਹਿ ਲਈਏ ਸਵਾਂ ਦਰਿਆ ਦੇ ਹਿਮਾਚਲ ਦੇ ਪਿੰਡ ਹੈ। ਦੋਨੇ ਕੰਸਟੀਟੈਂਸੀਆਂ ਦੇ ਵਿੱਚ ਜਿਸ ਜਗ੍ਹਾ ਦੇ ਉੱਪਰ ਖੜਾ ਹੈ, ਪੰਜਾਬ ਦਾ ਇਲਾਕਾ ਹੈ ਤੇ ਇਸ ਸਵਾਂ ਦਰਿਆ ਦੇ ਵਿੱਚ ਮੇਰੇ ਸਾਹਮਣੇ ਹੈ ਵੀ ਸੌ ਸੌ ਫੁੱਟ ਤੱਕ ਸਵਾਂ ਦਰਿਆ ਪੁੱਟ ਦਿੱਤਾ। ਇਹ ਦੇਖਣ ਨੂੰ ਇਦਾਂ ਲੱਗਦਾ ਵੀ ਜਦੋਂ ਬਸਤਰ ਦੇ ਵਿੱਚ ਰਾਜਸਥਾਨ ਦੀਆਂ ਵੱਡੀ ਵੱਡੀ ਖੱਡਾਂ ਦੇ ਵਿੱਚ ਆ ਗਏ ਆ। ਕੰਢੀ ਦਾ ਖੇਤਰ ਹਰਿਆਲੀ ਦੇ ਲਈ, ਸ਼ਿਵਾਲਿਕ ਪਹਾੜੀਆਂ ਜਿਹੜੇ ਫੇਫੜੇ ਆ ਸਾਡੇ ਪੂਰੇ ਉੱਤਰ ਭਾਰਤ ਦੇ, ਉਹਨਾਂ ਨੂੰ ਤਬਾਹ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਿਹਾ। ਹੁਣ ਇਹ ਦੇਖੋ ਇੱਥੋਂ ਦੇ ਤਲਵਾੜੇ ਦੇ ਵਸਿੰਦਿਆਂ ਨੂੰ ਹੈ, ਇਹਨਾਂ ਪਿੰਡਾਂ ਦੇ ਵਸਿੰਦਿਆਂ ਨੂੰ ਕਿੱਦਾਂ ਇੱਥੇ ਜੀਵਨ ਰਹੂਗਾ। ਪਿਛਲੇ ਦਿਨਾਂ ਹੜ੍ਹ ਆਏ ਤੇ ਸਵਾਵਾਂ ਸਾਰੀ ਭਰੀ ਹੋਈ ਸੀ। ਪਿਛਲੇ ਥੋੜਾ ਹੀ ਸਮਾਂ ਬੀਤਿਆ, ਹਜੇ ਤਿੰਨ ਚਾਰ ਮਹੀਨੇ, ਉਸ ਦਰਿਆਵਾਂ ਉਸ ਹੜ੍ਹ ਦੇ ਨਾਲ ਸਾਰਾ ਕੁਝ ਭਰ ਗਿਆ ਸੀਗਾ, ਪਰ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਫਿਰ ਸੌ ਸੌ ਫੁੱਟ ਦੇ ਖੱਡੇ ਪਾ ਦਿੱਤੇ ਆ। ਕੌਣ ਹੈ ਮਾਈਨਿੰਗ ਮਾਫੀਆ? ਇਹਦੇ ਪਿੱਛੇ ਕੌਣ ਹੈ? ਇਹ ਹੁਣ ਭਗਵੰਤ ਮਾਨ ਜਵਾਬ ਦੇਵੇ। ਮਾਈਨਿੰਗ ਦੇ ਵਿੱਚ ਜਿਹੜੇ ਮਿਨਿਸਟਰ ਹੈ ਸਾਡੇ, ਉਹ ਜਵਾਬ ਦੇਣ। ਦੋ ਦੋ ਤਿੰਨ ਤਿੰਨ ਅਸੀਂ ਮਿਨਿਸਟਰ ਬਣ ਦਿੱਤੇ, ਮਾਈਨਿੰਗ ਹੋਈ ਜਾ ਰਹੀ ਹੈ। ਕ੍ਰਸ਼ਰ ਮਾਲਕ ਜਿਹੜੇ ਲਗਾਤਾਰ, ਜਿਨ੍ਹਾਂ ਦਾ ਪਤਾ ਹੀ ਨਹੀਂ ਕਿਸੇ ਨੂੰ, ਉਹ ਕਿਤੋਂ ਕਿਤੋਂ ਆ ਕੇ ਸਾਡੇ ਇਸ ਇਲਾਕੇ ਦੇ ਵਿੱਚ ਪਟਾਈ ਕਰੀ ਜਾ ਰਹੇ ਆ, ਜਿੱਥੇ ਕੋਈ ਖੱਡ ਹੀ ਹੈ ਨਹੀਂ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸਿਰਫ ਪੰਜਾਬ ਦੇ ਵਿੱਚ ਤਿਰਾਸੀ ਖੱਡਾਂ ਸੀਗੀਆਂ। ਅੱਜ ਇਹ ਲੱਗਦਾ ਵੀ ਪੰਜਾਬ ਦਾ ਹਰ ਪਿੰਡ ਭਗਵੰਤ ਮਾਨ ਨੇ ਖੱਡ ਬਣਾ ਦਿੱਤਾ, ਚਾਹੇ ਉਹ ਬਿਆਸ ਦਰਿਆ ਦੇ ਵਿੱਚ ਹੈ, ਚਾਹੇ ਉਹ ਸਿਆ ਸਵਾਂ ਦਰਿਆ ਦੇ ਵਿੱਚ ਹੈ, ਚਾਹੇ ਉਹ ਪਹਾੜੀਆਂ ਵਾਲਾ ਖੇਤਰ ਹੈ, ਚਾਹੇ ਵਾਹੀਯੋਗ ਜ਼ਮੀਨਾਂ ਹੈ, ਚਾਹੇ ਉਹ ਪਹਾੜ ਹੈ, ਉਹ ਪੱਟੇ ਜਾ ਰਹੇ ਹੈ। ਇਹ ਜ਼ਮੀਨੀ ਹਕੀਕਤ ਹੈ। ਤੇ ਇਸੇ ਹੀ ਪਿੰਡ ਦੇ ਵਿਧਾਇਕ ਹੈ ਜਿਹੜੇ ਪਿਛਲੀ ਸਰਕਾਰ ਬੀਤ ਕੇ ਗਈ ਹੈ ਕਾਂਗਰਸ ਦੀ, ਉਹਨਾਂ ਦੇ ਨੱਕ ਦੇ ਹੇਠਾਂ ਮੈਨੂੰ ਲੱਗਦਾ ਇੱਥੋਂ ਵੱਧ ਤੋਂ ਵੱਧ ਮਹਿਜ਼ ਅੱਠ ਨੌ ਸੌ ਮੀਟਰ ਤੇ ਉਹਨਾਂ ਦਾ ਘਰ ਹੋਣਾ ਹੈ ਤੇ ਬਿਲਕੁਲ ਉਹਨਾਂ ਦੇ ਘਰਾਂ ਦੇ ਹੇਠਾਂ ਚੱਲਦੀ ਪਈ ਹੈ। ਹੁਣ ਇਹ ਕਿਹਦੇ ਨੱਕ ਦੇ ਹੇਠੋਂ ਇਹ ਮਾਈਨਿੰਗ ਚੱਲਦੀ ਪਈ ਹੈ, ਸਾਨੂੰ ਨਹੀਂ ਪਤਾ ਲੱਗਦਾ। ਕੀ ਕਰਨੀਆਂ ਅਜਿਹੀਆਂ ਪਾਰਟੀਆਂ ਜਿਹੜੀਆਂ ਅਜਿਹਾ ਗੋਰਖ ਧੰਦਾ ਚਲਾ ਰਹੀਆਂ ਹੈ ਤੇ ਕੀ ਕਰਨੀਆਂ ਉਹਨਾਂ ਪਾਰਟੀਆਂ ਦੀ ਨੁਮਾਇੰਦਗੀ, ਚਾਹੇ ਉਹ ਮੌਜੂਦਾ ਦੇ ਸੱਤਾ ਦੇ ਵਿੱਚ ਪਾਰਟੀ ਹੈ, ਚਾਹੇ ਉਹ ਪਹਿਲਾਂ ਰਹੀ ਹੈ, ਜਿਨ੍ਹਾਂ ਦੇ ਵੱਲੋਂ ਸਾਡੇ ਲਈ ਇਹ ਮੌਤ ਪਰੋਸੀ ਜਾ ਰਹੀ ਹੈ। ਦਿਨ ਰਾਤ ਲਗਾਤਾਰ ਹਜ਼ਾਰਾਂ ਮੀਟ੍ਰਿਕ ਟਨ ਜਿਹੜਾ ਆ ਪੱਥਰ, ਮਿੱਟੀ, ਰੇਤੋ ਪੱਟਿਆ ਜਾ ਰਿਹਾ ਹੈ, ਹਰ ਖੇਤਰ ਦਾ ਪੱਟਿਆ ਜਾ ਰਿਹਾ। ਜਿੱਧਰ ਵੀ ਨਿਗਾਹ ਜਾਂਦੀ ਹੈ ਮਤਲਬ ਖੱਡੇ ਹੀ ਖੱਡੇ ਹੈ। ਹੁਣ ਇਹ ਸਵਾਂ ਦਰਿਆ ਪੱਟ ਦਿੱਤਾ ਤੇ ਉੱਪਰ ਲੋਕਾਂ ਦੀ ਜਿਹੜੀ ਆਦੀ ਮੇਨ ਸੜਕ ਹੈ ਉਹ ਟੁੱਟ ਜਾਣੀ ਹੈ, ਉੱਪਰ ਲੋਕਾਂ ਦੇ ਘਰ ਹੈ ਉਹ ਉੱਜੜ ਜਾਣੇ ਹੈ। ਇਹ ਹੈ ਜ਼ਮੀਨੀ ਹਕੀਕਤ। ਤੁਹਾਨੂੰ ਲਗਾਤਾਰ ਅਸੀਂ ਸਾਰੇ ਖੇਤਰ ਦੀ ਦੱਸੀ ਮਾਈਨਿੰਗ ਇਹ ਹੈ, ਇਸ ਪ੍ਰਕਾਰ ਦੀ ਬਰੂਟਲ ਮਾਈਨਿੰਗ ਅੱਜ ਪੰਜਾਬ ਦੇ ਵਿੱਚ ਭਗਵੰਤ ਮਾਨ ਤੇ ਇਹਦੇ ਵਿਧਾਇਕਾਂ ਦੀ ਨੱਕ ਦੇ ਹੇਠਾਂ ਚੱਲਦੀ ਪਈ ਹੈ। ਪ੍ਰਸ਼ਾਸਨ ਉਹਦੇ ਨਾਲ ਰਲਗੱਡ ਦੇ ਨਾਲ ਸਾਰਾ ਕੁਝ ਚੱਲਦਾ ਪਿਆ ਹੈ। ਇਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਹਾਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਤੇ ਭਾਰਤ ਦੇ ਹਰ ਹਰ ਖੇਤਰ ਦੇ ਵਿੱਚ ਪਹੁੰਚਣੀ ਚਾਹੀਦੀਆਂ, ਹਰ ਇੱਕ ਮੋਬਾਈਲ ਤੱਕ ਪਹੁੰਚਣੀ ਚਾਹੀਦੀ ਤਾਂ ਕਿ ਪਤਾ ਲੱਗੇ ਅੱਜ ਪੰਜਾਬ ਦੀ ਤਬਾਹੀ ਕਰਾਉਣ ਵਾਲੇ ਕਿਹੜੇ ਫਰਜ਼ੀ ਇਨਕਲਾਬੀ ਹੈ। ਧੰਨਵਾਦ ਸਾਥੀਓ।